ਮੰਦਿਰ 'ਚ ਅਸ਼ਲੀਲ ਗਾਣੇ ਤੇ ਵੀਡੀਓ ਬਣਾ ਕੇ ਨੱਚਣਾ ਸੋਸ਼ਲ ਮੀਡੀਆ influencer ਨੂੰ ਪਿਆ ਮਹਿੰਗਾ, ਸ਼ਿਵ ਸੈਨਾ ਆਗੂਆਂ ਨੇ ਕਰ ਦਿੱਤਾ ਵੱਡਾ ਐਲਾਨ। ਸ਼ਿਵ ਸੈਨਾ ਆਗੂਆਂ ਨੇ ਦੱਸਿਆ ਕਿ ਬੀਤੀ ਕੁਝ ਦਿਨ ਪਹਿਲਾਂ ਹੀ ਇੱਕ ਸੋਸ਼ਲ ਮੀਡੀਆ influencer ਵੱਲੋਂ ਕਾਲੀ ਮਾਤਾ ਮੰਦਿਰ ਦੇ ਵਿੱਚ ਜਾ ਕੇ ਚਿਕਨੀ ਚਮੇਲੀ ਗਾਣੇ ਤੇ ਵੀਡੀਓ ਬਣਾ ਕੇ ਪਾਈ ਗਈ ਹੈ, ਜਿਸ ਤੋਂ ਬਾਅਦ ਹੁਣ ਹਿੰਦੂ ਸੰਗਠਨ ਦੇ ਵਿੱਚ ਭਾਰੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਲੜਕੀ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਵੀ ਕਿਹਾ ਕਿ ਮੰਦਿਰ ਦੇ ਵਿੱਚ ਜਦੋਂ ਇਸ ਲੜਕੀ ਦੇ ਵੱਲੋਂ ਵੀਡੀਓ ਬਣਾਈ ਜਾ ਰਹੀ ਸੀ ਤਾਂ ਉੱਥੇ ਮੌਜੂਦ ਪੰਡਤ, ਜੋ ਕਿ ਦਰਸ਼ਕ ਬਣ ਕੇ ਉਸ ਨੂੰ ਦੇਖ ਰਿਹਾ ਸੀ, ਉਸ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਸਾਡੇ ਹਿੰਦੂ ਦੇਵੀ ਦੇਵਤਾ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ।
ਨੂੰ ਟਾਰਗੇਟ ਕਰਦੇ ਆ, ਆਪਣੀ ਪਬਲਿਸਿਟੀ ਲਈ ਸਾਡੇ ਦੇਵੀ ਦੇਵਤਾਵਾਂ ਦਾ ਅਪਮਾਨ ਕਰਦੇ ਆ। ਅੱਜ ਉਸ ਸੰਬੰਧ ਵਿੱਚ ਸ਼ਿਕਾਇਤ ਦਿੱਤੀ ਹੈ, ਨੰਬਰ ਲਵਾ ਲਿਆ। ਆਸ ਕਰਦੇ ਆ ਕਿ ਅੱਜ ਦੇ ਦਿਨ ਵਿੱਚ ਹੀ ਪਰਚਾ ਦਰਜ ਹੋਵੇ, ਕਿਉਂਕਿ ਇਸ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ। ਅਸੀਂ ਹਮੇਸ਼ਾ ਕਹਿੰਦੇ ਆ ਕਿ ਆਪਣੇ ਧਰਮ ਦੇ ਨਾਲ, ਸਨਾਤਨ ਦੇ ਨਾਲ ਔਰ ਆਪਣੇ ਪ੍ਰਮਾਤਮਾ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ। ਔਰ ਇਸ ਦੇ ਵਿੱਚ ਅੱਜ ਦਰਖਾਸਤ ਦਿੱਤੀ ਹੈ ਔਰ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ।
ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਕੌਣ ਨੇ ਉਹ, ਕੀ ਨਾਮ ਹੈ ਉਹਨਾਂ ਦਾ ਤੇ ਕਿੱਥੇ ਦੇ ਰਹਿਣ ਵਾਲੇ ਹੋ?
ਮੈਨੂੰ ਉਹਨਾਂ ਦੀ ਆਈਡੀ ਪਤਾ ਵਾ ਕਿ ਜਿਹੜੀ ਆਈਡੀ ਦੇ ਵਿੱਚ ਜਿਸ ਤਰ੍ਹਾਂ ਆਈਡੀ ਦੇ ਵਿੱਚ ਜਿਹੜਾ ਦਿਖਾਇਆ ਗਿਆ, ਆਹ ਦੇਖੋ ਪਹਿਲਾਂ।
ਥੋੜਾ ਪਿੱਛੇ ਕਰਿਓ।
ਆਵਾਜ਼ ਘੱਟ ਕਰਦੀ, ਆਵਾਜ਼ ਘੱਟ ਕਰਦੀ।
ਇਹ ਕਿਹੜੇ ਮੰਦਰ ਦੀ ਘਟਨਾ ਹੈ?
ਇਹ ਮੈਨੂੰ ਮੰਦਿਰ ਦਾ ਤਾਂ ਪਤਾ ਨਹੀਂ, ਇਸ ਲੇਡੀਜ਼ ਦਾ ਅਸੀਂ ਪਤਾ ਕਰਾਇਆ ਸੀ। ਇਸ ਲੇਡੀਜ਼ ਦਾ ਘਰ ਥਾਣਾ ਡਿਵੀਜ਼ਨ ਨੰਬਰ 6 ਦੇ ਅੰਤਰਗਤ ਆਂਦਾ ਹੈ, ਵਿਨੇ ਮੰਦਰ ਦੇ ਬਿਲਕੁਲ ਸਾਹਮਣੇ ਦਾ ਘਰ।
ਮਤਲਬ ਜਲੰਧਰ ਦੇ ਵਿੱਚ ਹੀ ਰਹਿਣ
ਜਲੰਧਰ ਦੇ ਵਿੱਚ ਹੈ, ਬਿਲਕੁਲ ਥਾਣਾ ਡਿਵੀਜ਼ਨ ਨੰਬਰ 6 ਦੇ ਇਹਨਾਂ ਦੇ ਇਲਾਕੇ ਦੇ ਵਿੱਚ ਘਰ ਹੈ। ਇਸੇ ਕਰਕੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੇ ਦਰਬਾਰ ਨਹੀਂ ਗਏ। ਸਾਡਾ ਪਹਿਲ ਬਣਦੀ ਸੀ ਕਿ ਜਿਸ ਇਲਾਕੇ ਦੇ ਵਿੱਚ ਇਹ ਰਹਿ ਰਹੀ ਹੈ, ਉਸ ਇਲਾਕੇ ਦੇ ਐਸਐਚਓ ਸਾਹਿਬ ਨੂੰ ਇਹਦੀ ਦਰਖਾਸਤ ਦਈਏ ਤਾਂ ਕਿ ਐਸੇ ਲੋਕਾਂ ਦੇ ਨੱਥ ਪਾਈ ਜਾਵੇ। ਕਿੰਨੀ ਦੇਰ ਤੱਕ ਤੁਸੀਂ ਦੇਵੀ ਦੇਵਤਾਵਾਂ ਦਾ ਅਪਮਾਨ ਕਰੋਗੇ? ਕਿੰਨੀ ਦੇਰ ਤੱਕ ਤੁਸੀਂ ਪ੍ਰਮਾਤਮਾ ਦੀ ਬੇਅਦਬੀ ਕਰੋਗੇ? ਅੱਜ ਉਹ ਬੇਅਦਬੀ ਕਰਕੇ ਅਸੀਂ ਇੱਥੇ ਖੜੇ ਆ। ਇਹਨਾਂ ਲੋਕਾਂ ਨੂੰ ਆਪਣੇ ਸਟੰਟ ਪਬਲਿਸਿਟੀ ਲਈ ਜਿਹੜਾ ਜਾਣ ਬੁੱਝ ਕੇ ਧਰਮ ਦਾ ਜਿਹੜਾ ਮਜ਼ਾਕ ਬਣਾਇਆ।
ਮੰਡੀ ਜੀ, ਇੱਕ ਇਹ ਸਵਾਲ ਇਹ ਵੀ ਹੈਗਾ, ਜਿਹੜੇ ਮੰਦਰ ਦੇ ਵਿੱਚ ਗਾਣਾ ਲਾ ਕੇ ਨੱਚਦੇ ਆ, ਉੱਥੇ ਪੁਜਾਰੀ ਵੀ ਖੜੇ ਨੇ।
ਪੁਜਾਰੀ ਵੀ ਜਿਹੜੇ ਪਿੱਛੇ
ਅਸੀਂ ਬਿਲਕੁਲ ਉਹਦੇ ਤੇ ਵੀ
ਉਹਨਾਂ ਵੱਲੋਂ ਕੋਈ ਐਕਸ਼ਨ ਲਿੱਤਾ ਗਿਆ?
ਬੜੀ ਜਿਹੜੇ ਪੁਜਾਰੀ ਉਹ ਵੀ ਪਿੱਛੇ ਹੱਸਦੇ ਨਜ਼ਰ ਆ ਰਹੇ ਵੀਡੀਓ ਦੇ ਵਿੱਚ ਵੀ।
ਨਾਲ ਹੀ ਪੁਜਾਰੀ ਦੀ ਗਲਤੀ ਹੈ। ਤੁਸੀਂ ਮੰਦਰ 'ਚ ਦੇਖੋ, ਤੁਹਾਨੂੰ ਲੋਕ ਪੂਜਦੇ ਆ, ਬ੍ਰਾਹਮਣ ਸਮਾਜ ਨੂੰ ਅਸੀਂ ਪੂਜਦੇ ਆ ਔਰ ਬੜਾ ਸਤਿਕਾਰ ਕਰਦੇ ਆ, ਕਿਉਂਕਿ ਮੰਦਰਾਂ ਦੇ ਵਿੱਚ ਮੰਤਰ ਦਾ ਉਚਾਰਨ ਬ੍ਰਾਹਮਣਾਂ ਤੋਂ ਬਿਨਾ ਨਹੀਂ ਹੁੰਦਾ, ਠੀਕ ਹੈ। ਉੱਤੋਂ ਤੁਸੀਂ ਇੱਕ ਵੀਡੀਓ ਦੇਖੋ, ਚੱਪਲਾਂ ਵੀ ਪਾ ਕੇ ਉੱਥੇ ਨੱਚ ਰਹੀ ਹੈ।
ਚੱਪਲਾਂ ਵੀ ਪਾਈਆਂ ਹੋਈਆਂ।
ਅਸੀਂ ਇਸੀ ਕਰਕੇ ਐਸਐਚਓ ਸਾਹਿਬ ਨੂੰ ਕਿਹਾ ਕਿ ਇਸ ਲੇਡੀਜ਼ ਨੂੰ ਲਿਆ ਕੇ, ਕਾਂਸਟੇਬਲ ਲਿਆ ਕੇ ਪਰਚਾ ਦਿਓ, ਪਲੱਸ ਜਿਹੜਾ ਵਿਅਕਤੀ, ਜਿਹੜਾ ਪੰਡਤ ਪਿੱਛੇ ਖੜਾ, ਉਹਨੂੰ ਵੀ ਪੁੱਛਿਆ ਜਾਵੇ ਕਿ ਐਸੀ ਘਟੀਆ ਹਰਕਤ ਤੇਰੇ ਸਾਹਮਣੇ ਹੋ ਰਹੀ ਹੈ ਤੇ ਤੂੰ ਐਸੀ ਕਰਤੂਤ ਦੇਖ ਕਿੱਦਾਂ ਲਈ ਕਿ ਮਾਂ ਦੇ ਦਰਬਾਰ ਦੇ ਸਾਹਮਣੇ, ਕਾਲੀ ਮਾਤਾ ਮੰਦਿਰ ਦੇ ਸਾਹਮਣੇ ਆਪਾਂ ਨੱਚ ਕੇ ਦਿਖਾ ਰਹੇ ਹਾਂ। ਯਾਰ, ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਤੁਸੀਂ ਪਬਲਿਸਿਟੀ ਕਰਨੀ ਆਪਣੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਡੇ ਧਰਮ ਨੂੰ ਟਾਰਗੇਟ ਕਰਾਂਗੇ ਤੇ ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ।
ਅੱਛਾ, ਇਹ ਕਿਹੜੇ ਮੰਦਰ ਦੀ ਘਟਨਾ ਹੈ ਕਿ ਮੰਦਰ ਤੁਸੀਂ ਨਾਮ
ਸਾਨੂੰ ਇਹ ਮੰਦਿਰ ਦਾ ਨਹੀਂ ਪਤਾ ਲੱਗਾ ਕਿਹੜਾ ਵਾ, ਸਿਰਫ ਸਾਨੂੰ ਇਸ ਲੇਡੀਜ਼ ਦਾ ਪਤਾ ਲੱਗ ਗਿਆ ਕਿ ਇਹਦਾ ਘਰ ਇੱਥੇ ਆ। ਇਸ ਕਰਕੇ ਅਸੀਂ ਥਾਣਾ 6 ਚ ਆਏ। ਜਦੋਂ ਇਹਨੂੰ ਲਿਆਣਗੇ, ਉਹ ਮੰਦਿਰ ਵੀ ਪਤਾ ਲੱਗ ਜਾਊਗਾ।
ਮਹਿਲਾ ਹੈ ਕੌਣ ਹੈ?
ਇਹ ਮਹਿਲਾ ਸ਼ਹਿਜ਼ਾਦ ਤੇ ਮਹਿਲਾ ਸ਼ਹਿਜ਼ਾਦੀ ਰੂਬਲ ਆਮ ਤੇ ਦੀ ਆਈਡੀ ਚੱਲਦੀ ਪਈ ਹੈ, ਮਹਿਲਾਵਾਂ ਦਾ ਨਾਮ ਨੂੰ ਨਹੀਂ ਸਾਨੂੰ ਪਤਾ, ਉਹ ਕਲੀਅਰ ਹੋ ਹੀ ਜਾਣਾ। ਜਦੋਂ ਘਰ ਪਤਾ ਲੱਗ ਗਿਆ ਤਾਂ ਕਿੱਥੋਂ ਤੱਕ ਦੌੜੇਗੀ।
ਸੋਸ਼ਲ ਮੀਡੀਆ influencer ਹੈ ਕੋਈ?
ਸ਼ਾਇਦ ਹੋ ਸਕਦਾ ਸੋਸ਼ਲ ਮੀਡੀਆ ਨੂੰ, ਪਰ ਸਾਨੂੰ ਨਹੀਂ ਪਤਾ। ਸਾਨੂੰ ਦਿਖਿਆ ਸਾਡੀ ਮਾਂ ਕਾਲੀ ਦੇ ਦਰਬਾਰ ਦੇ ਸਾਹਮਣੇ ਪਾਈਆ ਚੜਾ ਕੇ ਚਿਕਨੀ ਚਮੇਲੀ ਜੈਸੇ ਗਾਣੇ ਲਾ ਕੇ, ਜਿਹੜੇ ਆਪੱਤੀਜਨਕ ਗਾਣੇ ਲਾ ਕੇ ਜਿਹੜਾ ਡਾਂਸ ਕੀਤਾ ਗਿਆ, ਮੰਦਿਰ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ, ਦੇਵੀ ਦੇਵਤਾ ਦਾ ਅਪਮਾਨ ਕੀਤਾ ਗਿਆ, ਉਸ ਸੰਬੰਧ ਵਿੱਚ ਅੱਜ ਸ਼ਿਕਾਇਤ ਦਿੱਤੀ ਔਰ ਪਰਚਾ ਦਿੱਤਾ।
ਲੱਗਦਾ ਨਹੀਂ ਕਿ ਮੰਦਰ ਦੀ ਕਮੇਟੀ ਵੀ ਜਿਹੜੀ ਉਨੇ ਹੀ ਗੁਨਾਹਗਾਰ ਹੈਗੀ ਹੈ ਜਿੰਨੇ ਕਿ ਇਹ ਪੰਡਤ ਹੈ?
ਬਿਲਕੁਲ ਹੀ। ਮੈਂ ਕਹਿੰਦਾ ਜਿਹੜਾ ਵਿਅਕਤੀ ਜਿਹੜਾ ਪੰਡਤ ਪਿੱਛੇ ਦੇਖ ਰਿਹਾ, ਉਹ ਵੀ ਉਨਾ ਹੀ ਗੁਨਾਹਗਾਰ ਹੈ। ਦੇਖੋ, ਆਪਣਾ ਵੀ ਨਹੀਂ ਬਖਸ਼ਣਾ ਚਾਹੀਦਾ। ਜੇ ਗਲਤੀ ਆਪਣੇ ਬੰਦੇ, ਉਹਨੂੰ ਵੀ ਦੋਸ਼ੀ ਕਹਿਣਾ ਚਾਹੀਦਾ, ਉਹਦੀ ਵੀ ਗਲਤੀ ਹੈ। ਜੇ ਇਸ ਤਰ੍ਹਾਂ ਦੇ ਗਾਣੇ ਲਾ ਕੇ ਉਹ ਡਾਂਸ ਕਰ ਰਹੀ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਰੋਕੀਏ, ਲੇਕਿਨ ਉਸ ਵਿਅਕਤੀ ਨੇ ਜਾਂ ਸਾਡੇ ਪੰਡਿਤ ਜੀ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਵੀ ਉਨਾ ਹੀ ਦੋਸ਼ੀ ਹੈ।
ਪਹਿਲੀ ਗੱਲ ਤੇ ਧਾਰਮਿਕ ਸਥਾਨ ਦੇ ਵਿੱਚ ਇਦਾਂ ਦੇ ਗਾਣੇ ਲੱਗਣੇ ਹੀ ਨਹੀਂ ਚਾਹੀਦੇ ਸੀ। ਜੇ ਲੱਗੇ ਤੇ ਉਹਨੂੰ ਰੋਕਣਾ ਚਾਹੀਦਾ ਸੀ ਪੂਰੀ ਕਮੇਟੀ ਨੂੰ ਵੀ।
ਤੁਸੀਂ ਕਦੀ ਦੇਖਿਆ ਕਿਸੇ ਹੋਰ ਧਰਮ ਦੇ ਵਿੱਚ ਇਦਾਂ ਦੇ ਕੰਮ? ਸਿਰਫ ਇੱਕੋ ਧਰਮ ਲੱਭਾ, ਹਿੰਦੂ ਧਰਮ, ਸਨਾਤਨ ਧਰਮ, ਉਹਦੇ ਵਿੱਚ ਜਾਣਬੁੱਝ ਕੇ ਇਦਾਂ ਦੀ ਮਰਿਆਦਾ ਜਾਣਬੁੱਝ ਕੇ ਭੰਗ ਕੀਤੀ ਜਾਂਦੀ ਹੈ। ਇਹ ਲੋਕ, ਕੁਝ ਲੋਕ ਹੈ, ਇਹਨਾਂ ਨੂੰ ਕਹਿ ਲਈ ਜਾਂ ਇਹ ਟੀਆਰਪੀ ਲਾ ਲਓ ਜਾਂ ਆਪਣੀ ਪਬਲਿਸਿਟੀ ਲਾ ਲਓ ਕਿ ਹਿੰਦੂ ਉੱਠਣਗੇ, ਆਵਾਜ਼ ਚੱਕਣਗੇ, ਸਾਡੀ ਪਬਲਿਸਿਟੀ ਹੋਊਗੀ। ਇਹ ਚੀਜ਼ਾਂ ਕਦੋਂ ਤੱਕ ਬਰਦਾਸ਼ਤ ਕਰਾਂਗੇ? ਇਸੇ ਕਰਕੇ ਅਸੀਂ ਕਹਿੰਦੇ ਕਿ ਇੱਕ ਦੋ ਇਹਨਾਂ ਲੋਕਾਂ ਨੂੰ ਜੇਲ੍ਹ ਦੀਆਂ ਸਲਾਖਾਂ ਦਿਖਾਈਏ ਤੇ ਇਹ ਸੈੱਟ ਹੋ ਸਕੇ।
ਪਰ ਇਦਾਂ ਨਹੀਂ ਹੁੰਦਾ ਕਿ ਤੁਸੀਂ ਜਦੋਂ ਕਾਰਵਾਈ ਕਰਵਾਉਂਦੇ ਹੋ, ਆ ਕੇ ਥਾਣਿਆਂ 'ਚ ਵੀ ਆਉਂਦੇ ਹੋ, ਮੁੜ ਕੇ ਫਿਰ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ, ਤੁਹਾਡੇ ਵੱਲੋਂ ਮਾਫ ਵੀ ਕਰ ਦਿੱਤਾ ਜਾਂਦਾ ਮੁੜ ਕੇ?
ਦੇਖੋ, ਮਾਫੀ ਦਾ ਜਿਹੜਾ ਪਿਛਲੀ ਗੱਲ ਤੁਸੀਂ ਕਰੋਗੇ ਜੇ ਪਾਇਲ ਮਲਕ ਦੀ ਹੈ, ਚਲੋ ਉਹ
ਕਿਉਂਕਿ ਗੈਰੀ ਸੰਧੂ ਵੱਲੋਂ ਵੀ ਜਿਹੜਾ ਸ਼ਬਦ ਬੋਲੇ ਗਏ ਦਾ ਧਾਰਮਿਕ ਸਥਾਨ ਦੇ ਵਿੱਚ।
ਸਾਡੇ ਹਾਂ, ਉਹ ਪ੍ਰਧਾਨ ਜੀ ਨੇ ਉਹ ਜਿਹੜੀ ਸਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ, ਲੁਧਿਆਣੇ 'ਚ ਸ਼ਿਕਾਇਤ ਦਿੱਤੀ ਗਈ ਹੈ, ਉਸ ਸੰਬੰਧ ਵਿੱਚ ਵੀ ਲੱਗੇ ਪਏ, ਐਪਲੀਕੇਸ਼ਨ ਦੇ ਦਿੱਤੀ ਹੋਈ ਹੈ, ਬਿਆਨ ਵੀ ਹੋ ਗਏ ਆ ਲਗਭਗ। ਰੋਲਾ ਕੀ ਪ੍ਰਸ਼ਾਸਨ ਪਾਉਂਦਾ, ਮੈਂ ਤੁਹਾਨੂੰ ਦੱਸਦਾ ਕਲੀਅਰ, ਰੋਲਾ ਪ੍ਰਸ਼ਾਸਨ ਐਂਡ 'ਚ ਪਾਉਂਦਾ ਕਿ ਸਾਡਾ ਵਕਵਾ ਨਹੀਂ ਹੈ। ਦੇਖੋ, ਲੋਕਤੰਤਰਿਕ ਹੈ, ਜਿੱਥੇ ਮਰਜ਼ੀ ਅਸੀਂ ਸ਼ਿਕਾਇਤ ਦੇ ਸਕਦੇ ਆ। ਹੁਣ ਵੀ ਸਾਨੂੰ ਇਹ ਕਿਹਾ ਗਿਆ ਕਿ ਇਹਦਾ ਪਹਿਲੇ ਵਕਵਾ ਦੱਸੋ। ਅਸੀਂ ਉਹਨਾਂ ਨੂੰ ਕਿਹਾ ਵੀ ਵਕਵਾ ਦੱਸੋ, ਤੁਹਾਨੂੰ ਅਸੀਂ ਘਰ ਹੀ ਦੱਸ ਦਿੱਤਾ, ਬੰਦੇ ਲਿਆਓ, ਵਕਵਾ ਪੁੱਛੋ।
ਨਹੀਂ, ਜੇ ਥਾਣਾ ਅਧੀਨ ਦੇ ਵਿੱਚ 6 ਤੇ ਏਰੀਆ ਉਹਦਾ ਘਰ ਦਾ ਪੈਂਦਾ ਵਾ ਤੇ ਬਕਵਾ ਵੀ ਤੇ 6 ਦਾ ਪੈਂਦਾ ਵੇ ਨਾਲ ਦਾ।
ਬਿਲਕੁਲ 6 ਦਾ ਹੀ ਪੈਂਦਾ, ਬਿਲਕੁਲ ਬਿਲਕੁਲ। ਕਹਿੰਦੇ ਵਕਵਾ ਦੱਸੋ ਜੀ, ਵੀਡੀਓ ਕਿੱਥੇ ਬਣੀ ਹੈ, ਇਹ ਹੋਇਆ ਕਿੱਥੇ ਹੈ?
ਬਕਵਾ ਵੀ 6 ਦਾ ਹੀ ਹੈ।
ਅਸੀਂ ਤੁਹਾਨੂੰ ਘਰ ਹੀ ਦੱਸਤਾ, ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਮਾੜਾ ਕਰਮ ਕੀਤਾ, ਮਾਂ ਕਾਲੀ ਦੇ ਅੱਗੇ ਇਦਾਂ ਦਾ ਕੰਮ ਕੀਤਾ ਸੀ, ਤੁਹਾਨੂੰ ਘਰ ਹੀ ਦੱਸਤਾ। ਹੁਣ ਇਹਨਾਂ ਨੂੰ ਕਿਹਾ ਬੰਦਾ ਲਿਆਓ, ਅਰੈਸਟ ਕਰੋ, ਪਰਚਾ।
ਬਕਵਾ ਕੀ ਮੰਦਰ ਦਾ ਲੱਭਦੇ ਪਏ? ਮੰਦਰ ਕਿੱਥੇ ਆ?
ਮੰਦਰ ਦਾ ਵਕਵਾ ਕਹਿੰਦੇ, ਅਸੀਂ ਘਰ ਹੀ ਇਹਨਾਂ ਨੂੰ ਦੱਸ ਦਿੱਤਾ ਤੇ ਘਰ ਕਲੀਅਰ ਹੋ ਜਾਂਦਾ। ਤੁਸੀਂ ਬੰਦਾ ਲਿਆਓ, ਸਾਰਾ ਵਕਵਾ ਕੀ ਸਾਰੇ ਹੀ ਕਲੀਅਰ ਹੋ ਜਾਣੇ, ਕਿਹੜੇ ਕਿਹੜੇ ਬੰਦੇ ਪਿੱਛੇ ਲੋਕੀ ਹੱਸ ਰਹੇ ਆ ਜਿਹੜੇ, ਉਹ ਵੀ ਅੱਗੇ ਆਣੇ ਚਾਹੀਦੇ। ਜਿਹੜੇ ਪਿੱਛੇ ਤਾਲੀਆਂ ਮਾਰ ਰਹੇ ਜਾਂ ਹੱਸ ਹੱਸ ਕੇ ਦਿਖਾ ਰਹੇ ਇਦਾਂ ਦੇ ਕੰਮ ਕਰਨ ਵੇਲੇ, ਉਹਨਾਂ ਨੂੰ ਵੀ 120 ਦੇ ਵਿੱਚ ਨਾਲ ਸ਼ਾਮਿਲ ਕਰਨਾ ਚਾਹੀਦਾ।
ਤੁਹਾਨੂੰ ਕੀ ਲੱਗਦਾ, ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ? ਕਿਉਂਕਿ ਲਗਾਤਾਰ ਧਾਰਮਿਕ ਚੀਜ਼ਾਂ ਨੂੰ ਲੈ ਕੇ ਲੋਕੀ ਖਿਲਵਾੜ ਕਰਦੇ ਨੇ, ਕਿਤੇ ਨਾ ਕਿਤੇ ਹਿੰਦੂ ਧਰਮ ਦੇ ਵਿੱਚ ਦੇਖਣ ਨੂੰ ਮਿਲਦਾ ਇਹ ਸਭ।
ਦੇਖੋ, ਜੇ ਕਹਿੰਦੇ ਨਾ ਕਿ ਇਹਨਾਂ ਨੂੰ ਅਸੀਂ ਚਲੋ ਕਿਤੇ ਨਾ ਕਿਤੇ ਜੇ ਅਸੀਂ ਬੋਲਦੇ ਆ, ਕਿਤੇ ਨਾ ਕਿਤੇ ਇਹਨਾਂ ਨੂੰ ਫਰਕ ਪੈਂਦਾ ਆ। ਔਰ ਇਦਾਂ ਦੇ ਲੋਕਾਂ ਨੂੰ 2 4 10 15 20 50 ਇਹਨਾਂ ਨੂੰ ਜੇ ਕਿਤੇ ਸਜ਼ਾ ਹੋ ਜਾਂਦੀ ਹੈ, ਜੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦਿਖ ਜਾਂਦੀਆਂ, ਤੇ ਜਿਹੜੇ ਆਉਣ ਵਾਲੇ ਲੋਕ ਆ ਜਾਂ ਕੁਝ ਜਿਹੜੇ ਵੀ ਲੋਕ ਆ, ਅਵੇਅਰ ਹੋ ਜਾਣਗੇ ਕਿ ਸਨਾਤਨ ਧਰਮ ਨੂੰ, ਹਿੰਦੂਆਂ ਦੀ ਦੇਵੀ ਦੇਵਤਾ ਨੂੰ ਟਾਰਗੇਟ ਕਰਾਂਗੇ ਤੇ ਪਰਚਾ ਦਰਜ ਹੋਊਗਾ, ਜੇਲ੍ਹ ਦੀਆਂ ਸਲਾਖਾਂ ਦੇਖਣਗੇ।
ਬਟ ਜਿੰਨੇ ਵੀ ਇੱਧਰ ਇਸ਼ੂ ਆਏ ਆ, ਕਿਸੇ ਨੂੰ ਸਜ਼ਾ ਨਹੀਂ ਹੋਈ ਸਰ ਹਾਲੇ ਤੱਕ, ਕਿਉਂਕਿ
ਕਿਉਂਕਿ ਕਾਰਵਾਈ ਨਹੀਂ ਦੇਖੀ ਅਸੀਂ ਵੀ, ਕਾਫੀ
ਮਾਫੀ ਮਿਲ ਜਾਂਦੀ ਹੈ ਉਹਨਾਂ ਨੂੰ।
ਮਾਫੀਨਾਮਾ ਹੋ ਜਾਂਦਾ ਜਾਂ ਕੁਛ
ਕਈ
ਖਬਰਾਂ ਕਰੀ ਦੀ ਹੈ ਪਰ
ਵੀ ਹੈ।
ਕਈ ਇਦਾਂ ਹੁੰਦੀ ਆ, ਕਈ ਇਦਾਂ ਹੁੰਦੀ ਕਿ FIR ਦਰਜ ਹੋ ਜਾਂਦੀ ਆ, ਬਾਹਰੋਂ ਬਾਹਰ ਜ਼ਮਾਨਤ ਹੋ ਜਾਂਦੀ ਆ।
ਕਾਰਵਾਈ ਨਹੀਂ ਨਜ਼ਰ ਆਉਂਦੀ ਇਸ ਚੀਜ਼ ਦੇ ਵਿੱਚ।
ਉਹਦੇ ਵਿੱਚ ਫਿਰ ਕਹਿਣ ਦਾ ਭਾਵ ਬਾਹਰੋਂ ਬਾਹਰ ਜ਼ਮਾਨਤ ਹੋ ਜਾਂਦੀ, ਉਹ ਤਰੀਕਾ ਤੇ ਬੰਦਾ ਜਾਂਦਾ ਵਾ। ਹੁਣ ਅਸੀਂ ਤਾਂ ਇਹੋ ਜ਼ੋਰ ਲਾਉਂਦੇ ਆ ਕਿ ਲਗਭਗ ਮੌਕੇ ਤੇ ਅਰੈਸਟ ਪੈ ਜਾਵੇ, ਉਹਨੂੰ ਸਜ਼ਾ ਮਿਲੇ। ਸਜ਼ਾ ਮਿਲੂਗੀ ਤਾਂ ਫੇਰ ਹੀ ਇਹਨਾਂ ਲੋਕਾਂ 'ਚ ਨੱਥ ਪੈਣੀ। ਜਿੰਨਾ ਚਿਰ ਜੇਲ੍ਹਾਂ ਨਹੀਂ ਇਹਨਾਂ ਲੋਕਾਂ ਨੇ ਦੇਖਣੇ, ਓਨਾ ਚਿਰ ਇਹਨਾਂ ਨੱਥ ਨਹੀਂ ਪੈਣੀ।
ਤੇ ਹੁਣ ਡਿਊਟੀ ਅਫਸਰ ਕੀ ਕਹਿ ਰਹੇ ਤੁਹਾਨੂੰ ਜਿਹੜੇ ਮੌਕੇ ਥਾਣਾ?
ਡਿਊਟੀ ਅਫਸਰ ਕਹਿੰਦੇ ਅਸੀਂ ਇਹਨਾਂ ਦੇ ਘਰੇ ਜਾਵਾਂਗੇ, ਨੰਬਰ ਉਹਨਾਂ ਨੇ ਲਾਤਾ ਕੰਪਲੇਂਟ ਤੇ, ਹੁਣ ਇਹਨਾਂ ਦੇ ਘਰ ਭੇਜਤੇ ਆ। ਕਰਦੇ ਆ।
ਡਿਊਟੀ ਅਫਸਰ ਦਾ ਕੀ ਨਾਮ ਹੈ?
ਨਰਿੰਦਰ ਮੋਹਨ ਜੀ।
ਕਿਹੜਾ ਥਾਣਾ ਵਾ?
6 ਨੰਬਰ।